ਮਾਨਯੋਗ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਸੁਹੇਲ ਕਾਸ਼ਫ ਮੀਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੇਰਾ ਬਾਬਾ ਨਾਨਕ ਵਿਖੇ ਭਾਰੀ ਫੋਰਸ ਪੁਲਿਸ ਪਾਰਟੀ ਸਮੇਤ ਬਾਜ਼ਾਰਾਂ ਵਿੱਚ ਫਲਾਇੰਗ ਮਾਰਚ ਕੱਢਿਆ ਗਿਆ। ਇਹ ਫਲਾਇੰਗ ਮਾਰਚ ਡੀਐਸਪੀ ਸ਼੍ਰੀ ਕਸਤੂਰੀ ਲਾਲ ਦੀ ਅਗਵਾਈ ਵਿੱਚ ਕੱਢਿਆ ਗਿਆ। ਇਸ ਮੌਕੇ ਡੀਐਸਪੀ ਕਸਤੂਰੀ ਲਾਲ ਨੇ ਡੇਰਾ ਬਾਬਾ ਨਾਨਕ ਦੇ ਸ਼ਹਿਰ ਵਾਸੀਆਂ ਨੂੰ ਕਿਹਾ ਕਿ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਪੁਲਿਸ ਹਮੇਸ਼ਾ ਤੁਹਾਡੇ ਨਾਲ ਹੈ। ਜੇ ਕੋਈ ਤੁਹਾਨੂੰ ਸ਼ਰਾਰਤੀ ਅਨਸਰ ਦਿਸਦਾ ਹੈ ਤਾਂ ਪੁਲਿਸ ਦਾ ਸਹਿਯੋਗ ਦੇ ਕੇ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਜਾਵੇ। ਪੁਲਿਸ ਹਮੇਸ਼ਾ ਤੁਹਾਡੀ ਸਹਾਇਤਾ ਲਈ ਹਾਜ਼ਰ ਹੈ। ਇਸ ਮੌਕੇ ਐਸਐਚਓ ਡੇਰਾ ਬਾਬਾ ਨਾਨਕ, ਐਸਐਚਓ ਕੋਟਲੀ ਸੂਰਤ ਮੱਲੀ, ਐਸਐਚਓ ਥਾਣਾ ਕੋਰੀਡੋਰ ਭਾਰੀ ਪੁਲਿਸ ਪਾਰਟੀ ਸਮੇਤ ਹਾਜ਼ਰ ਸਨ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
ਫਲੈਗ ਮਾਰਚ ਜੀ, ਇਹ ਆਪਾਂ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਸੁਹੇਲ ਕਾਸਮ ਮੀਰ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ ਮੁਤਾਬਕ ਇਹ ਡੇਰਾ ਬਾਬਾ ਨਾਨਕ ਕਸਬੇ ਵਿੱਚ ਇੱਕ ਸਪੈਸ਼ਲ ਆਪਾਂ ਫਲੈਗ ਮਾਰਚ ਕੱਢ ਰਹੇ ਹਾਂ, ਤਾਂ ਜੋ ਲੋਕਾਂ ਵਿੱਚ ਇੱਕ ਜਿਹੜੀ ਆ ਉਹ ਇੱਕ ਜਿਹੜੀ ਆ ਭਾਵਨਾ ਜਿਹੜੀ ਆ ਉਹ ਬ- ਬਣੀ ਰਵੇ, ਇੱਕ ਨੂੰ ਕਹਿ ਦਈਏ ਜਿਹੜਾ ਉਹ ਡਰ ਜਿਹੜਾ ਦਹਿਸ਼ਤ ਜਿਹੜੀ ਆ ਉਹ ਆਪਾਂ ਖਤਮ ਕਰਨੀ ਹੈ ਕਿ ਸ਼ਹਿਰ ਦੇ ਵਿੱਚ ਆਪਾਂ ਪੰਜਾਬ ਪੁਲਿਸ ਹਰ ਵੇਲੇ ਹਾਜ਼ਰ ਆ। ਅਸੀਂ ਇਸ ਸੰਬੰਧ ਵਿੱਚ ਆਪਣਾ ਜ਼ਿਲ੍ਹੇ ਚੋਂ ਕਮਾਂਡੋ ਫੋਰਸ, ਸਪੈਸ਼ਲ ਫੋਰਸਾਂ ਜਿਹੜੀਆਂ ਇਕੱਠੀਆਂ ਕੀਤੀਆਂ ਡੇ- ਸ਼ਹਿਰ ਦੀ ਸੁਰੱਖਿਆ ਵਾਸਤੇ। ਇਹ ਜਿਸ ਵਿੱਚ ਐਸਐਚਓ ਆਪਣਾ ਕੋਟਲੀ ਸੂਰਤ ਮੱਲੀ, ਐਸਐਚਓ ਕੋਰੀਡੋਰ, ਐਸਐਚਓ ਡੇਰਾ ਬਾਬਾ ਨਾਨਕ ਹੈ ਹੀ ਨੇ ਨਾਲ, ਬਾਕੀ ਹੋਰ ਵੀ ਜਿਹੜੀਆਂ ਆਪਾਂ ਫੋਰਸਾਂ ਇਕੱਠੀਆਂ ਕਰਕੇ ਆਪਾਂ ਸ਼ਹਿਰ ਦੇ ਵਿੱਚ ਇੱਕ ਲੋਕਾਂ ਵਿੱਚ ਇੱਕ ਆਮ ਜੀਵਨ ਵਿੱਚ ਸ਼ਾਂਤੀ ਵਾਸਤੇ ਆਪਾਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਕਿ ਤਾਂ ਜੋ ਲੋਕਾਂ ਵਿੱਚ ਕੌਨਫੀਡੈਂਸ ਬਣਿਆ ਰਹੇ ਕਿ ਪੰਜਾਬ ਪੁਲਿਸ ਉਹਨਾਂ ਵਾਸਤੇ ਹਰ ਵੇਲੇ ਹਾਜ਼ਰ ਹੈ ਚੌਵੀ ਘੰਟੇ।
ਸ਼ਹਿਰ ਵਾਸੀ ਸ਼ਹਿਰ ਵਾਸੀਆਂ ਨੂੰ ਕੋਈ ਸੰਦੇਸ਼?
ਸ਼ਹਿਰ ਵਾਸੀਆਂ ਨੂੰ ਸਾਡਾ ਇਹੀ ਅਪੀਲ ਹੈ ਕਿ ਆਪਣਾ ਪੁਲਿਸ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਜੇ ਕੋਈ ਗਲਤ ਅਨਸਰ ਮਿਲਦਾ ਤੇ ਉਹਨੂੰ ਆਪਣਾ ਤੁਰੰਤ ਸੂਚਨਾ ਸਾਡੇ ਆਪਣਾ ਇੱਕ ਸੌ ਬਾਰਾਂ ਨੰਬਰ ਦੇਣ, ਐਸਐਚਓ ਸਾਹਿਬ ਨੂੰ ਦੇਣ, ਡੀ- ਡਿਪਟੀ ਸਾਹਿਬ ਬੈਠੇ ਇੱਥੇ ਲੋਕਲ, ਹਰ ਵੇਲੇ ਚੌਵੀ ਬਾਈ ਸੱਤ ਪੰਜਾਬ ਪੁਲਿਸ ਹਾਜ਼ਰ ਆ।